ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਅੰਮ੍ਰਿਤਸਰ ਏਅਰਪੋਰਟ ਤੇ ਹਾਕੀ ਖਿਡਾਰੀਆਂ ਦਾ ਸ਼ਾਨਦਾਰ ਸਵਾਗਤ ਹੋਇਆ ਹੈ। ਕਾਂਗਰਸੀ ਸਾਂਸਦ ਗੁਰਜੀਤ ਔਜਲਾ ਅਤੇ ਵਿਧਾਇਕ ਪ੍ਰਗਟ ਸਿੰਘ ਵੀ ਮੌਕੇ ਤੇ ਪਹੁੰਚੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਹਾਕੀ ਖਿਡਾਰੀਆਂ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਸਾਡੇ ਪੰਜਾਬ ਦੇ ਸ਼ੇਰਾਂ ਨੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ ਤੇ ਸਰਕਾਰ ਨੂੰ ਚਾਹੀਦਾ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਇਹਨਾਂ ਦਾ ਮਾਣ ਸਤਿਕਾਰ ਤੇ ਇਹਨਾਂ ਨੂੰ ਵੱਡਾ ਇਨਾਮ ਦਿੱਤਾ ਜਾਵੇ। ਸਾਬਕਾ ਹਾਕੀ ਕਪਤਾਨ ਜੁਗਰਾਜ ਸਿੰਘ ਨੇ ਕਿਹਾ ਹੈ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ, ਹਾਕੀ ਖਿਡਾਰੀ ਦੇਸ਼ ਦਾ ਨਾਮ ਰੋਸ਼ਨ ਕਰਕੇ ਬ੍ਰੌਂਜ਼ ਮੈਡਲ ਲੈ ਕੇ ਆਏ ਨੇ। ਉਹਨਾਂ ਨੂੰ ਇਸ ਗੱਲ ਦੀ ਵੀ ਜ਼ਿਆਦਾ ਖੁਸ਼ੀ ਹੈ ਕਿ ਹਰਮਨਪ੍ਰੀਤ ਨੇ ਉਹਨਾਂ ਦੇ ਕੋਲੋਂ ਹਾਕੀ ਦੀ ਸਿੱਖਿਆ ਲਈ ਹੈ ਤੇ ਜਦੋਂ ਕਿਸੇ ਨੂੰ ਸਿੱਖਿਆ ਦਿੱਤੀ ਹੋਵੇ ਤੇ ਉਹ ਨਾਮ ਰੋਸ਼ਨ ਕਰੇ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਅੱਜ ਬੜੇ ਮਾਣ ਦੀ ਗੱਲ ਹੈ, ਸਾਡੇ ਦੇਸ਼ ਦੇ ਜਿਹੜੇ ਓਲੰਪੀਅਨ ਨੇ ਅੱਜ ਗੁਰੂ ਨਗਰੀ ਪਹੁੰਚ ਰਹੇ ਨੇ, ਜਿਹੜੇ ਮੈਡਲ ਜਿੱਤ ਕੇ ਆਏ ਨੇ, ਅਸੀਂ ਉਹਨਾਂ ਨੂੰ ਰਿਸੀਵ ਕਰਨ ਵਾਸਤੇ ਇੱਥੇ ਪਹੁੰਚੇ ਹਾਂ। ਇਹ ਬਹੁਤ ਹੀ ਵਧਾਈ ਦੇ ਪਾਤਰ ਨੇ, ਸਾਰਾ ਦੇਸ਼ ਹੀ ਵਧਾਈ ਦਾ ਪਾਤਰ ਹੈ, ਪੰਜਾਬ ਵਧਾਈ ਦਾ ਪਾਤਰ ਹੈ, ਸਾਡੇ ਨਗਰੀ ਗੁਰੂ ਨਗਰੀ ਵਧਾਈ ਦੀ ਪਾਤਰ ਹੈ ਕਿ ਜਿਸ ਧਰਤੀ, ਜਰਖੇਜ ਧਰਤੀ ਚੋਂ ਇਹ ਨੌਜਵਾਨ ਪੈਦਾ ਹੋ ਕੇ ਆਪਣੀ ਮਿਹਨਤ ਦੇ ਬਲਬੂਤੇ ਦੇ ਨਾਲ ਅੱਜ ਉਹਨਾਂ ਨੇ ਸਾਡੇ ਦੇਸ਼ ਦਾ ਮਾਣ ਵਧਾਇਆ, ਸਾਡੇ ਪੰਜਾਬ ਦਾ ਮਾਣ ਵਧਾਇਆ। ਉਹਨਾਂ ਨੂੰ ਅੱਜ ਲੈਣ ਆਏ, ਉਹਨਾਂ ਦਾ ਸਵਾਗਤ ਕਰਨ ਆਏ ਅਸੀਂ। ਬਿਲਕੁਲ ਘੱਟ ਹੈ, ਇਸ ਗੱਲ ਦੀ ਅਸੀਂ ਵੀ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਹਰਿਆਣੇ ਦੇ ਬਰਾਬਰ ਤੁਸੀਂ ਪੈਸੇ ਦਿਓ। ਪਿਛਲੀ ਵਾਰੀ ਜਦੋਂ ਕੈਪਟਨ ਸਰਕਾਰ ਸੀ ਸਾਡੀ ਕਾਂਗਰਸ ਦੀ, ਉਦੋਂ ਵੀ ਇੱਕ ਕਰੋੜ ਰੁਪਈਆ ਪਹਿਲਾਂ ਅਨਾਉਂਸ ਕੀਤਾ ਸੀ, ਫਿਰ ਅਸੀਂ ਸਾਰੇ ਐਮਪੀ ਇਕੱਠੇ ਹੋ ਕੇ ਗਏ ਸਾਂ ਤੇ ਦੋ ਦੋ ਕਰੋੜ ਰੁਪਈਆ ਇਹਨਾਂ ਨੇ ਉਦੋਂ ਦਿੱਤਾ ਸੀ ਪਰਿਵਾਰਾਂ ਨੂੰ, ਦੋ ਕਰੋੜ ਤੇ ਇੱਕ ਲੱਖ ਰੁਪਈਆ ਉਦੋਂ ਜਿਹੜਾ ਸੀ ਅਸੀਂ ਖੁਦ ਐਮਪੀ ਸਾਰਿਆਂ ਨੇ ਰਿਕੁਐਸਟ ਕਰਕੇ ਉਦੋਂ ਦਿੱਲੀ ਕਰਵਾਇਆ ਸੀ। ਤੇ ਹੁਣ ਵੀ ਰਿਕੁਐਸਟ ਕਰਾਂਗੇ ਸੀਐਮ ਸਾਹਿਬ ਨੂੰ ਮਿਲ ਕੇ ਵੀ ਵੀ ਇਮੀਡੀਏਟਲੀ ਤੁਸੀਂ ਉਹਦੇ ਇਕੁਅਲ ਰਕਮ ਦਿਓ ਜਿੰਨੀ ਹਰਿਆਣਾ ਦੇ ਰਿਹਾ, ਉਹਦੇ ਨਾਲ ਵੱਧ ਰੱਖੋ, ਕਿਉਂਕਿ ਦੇਖੋ ਅਖੀਰ ਤੇ ਜਾ ਕੇ ਆਰਥਿਕਤਾ ਬਹੁਤ ਵੱਡੀ ਚੀਜ਼ ਹੈ। ਜਿੰਨਾ ਚਿਰ ਕਿਸੇ ਦੀ ਆਰਥਿਕਤਾ ਮਜ਼ਬੂਤ ਨਹੀਂ ਹੋਊਗੀ ਉਹ ਧਿਆਨ ਨਹੀਂ ਦੇ ਪਾਊਗਾ। ਹੁਣ ਜਦੋਂ ਪਲੇਅਰ ਸੀ ਉਦੋਂ ਕੁਆਰੇ ਵੀ ਸੀ, ਖੇਡਦੇ ਸੀ, ਹੁਣ ਗਾਂਹ ਜ਼ਿੰਮੇਵਾਰੀਆਂ ਵੱਧ ਜਾਣੀਆਂ ਨੇ, ਖਰਚੇ ਵੱਧ ਜਾਂਦੇ ਆ, ਸੋ ਸਰਕਾਰ ਉਹਨਾਂ ਦੀ ਮਦਦ ਕਰੇ। ਤੇ ਮੋਸਟਲੀ ਜਿਹੜੇ ਪਲੇਅਰ ਨੇ ਬਹੁਤ ਵੱਡੇ ਘਰਾਂ ਚੋਂ ਨਹੀਂ ਗਏ, ਉਹ ਮਿਹਨਤ ਕਰਕੇ ਹੇਠਲੇ ਘਰਾਂ ਚੋਂ ਤਾਂ ਗਏ ਨੇ। ਸੋ ਉਹਨਾਂ ਵਾਸਤੇ ਆਰਥਿਕ ਮਦਦ ਦਾ ਬਹੁਤ ਲਾਹਾ ਹੁੰਦਾ ਔਰ ਉਹ ਵੀ ਦੇਣ। ਮੈਂ ਐਨ ਆਰ I ਭਰਾਵਾਂ ਨੂੰ ਕਹੂੰ ਜਿਹੜੇ ਵੱਡੇ ਅਦਾਰੇ ਨੇ ਪੰਜਾਬ ਦੇ, ਉਹ ਵੀ ਖੁੱਲ੍ਹ ਕੇ ਮਦਦ ਕਰਨ ਉਹਨਾਂ ਦੀ। ਅਸੀਂ ਹੁਣ ਗਾਂਹ ਧਿਆਨ ਦੇਵਾਂਗੇ। ਮੈਂ ਤੇ ਆ ਹੁਣੇ ਓਲੰਪੀਅਨ ਸਾਹਿਬ ਨਾਲ ਸਾਰਿਆਂ ਨਾਲ ਬਹਿ ਕੇ ਗੱਲ ਹੋਈ, ਭਾਜੀ ਪ੍ਰਗਟ ਸੀ, ਬਲਵਿੰਦਰ ਹੋਣੀ, ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਐਸਟ੍ਰੋਟਰਫ ਜਿਹੜੀ ਹੈ ਐਮਪੀ ਲੈਡ ਤੋਂ ਮੈਕਸੀਮਮ ਲਾ ਕੇ ਦੇਵਾਂਗੇ।
ਦੇਖੋ, ਕੱਲੇ ਪੰਜਾਬ ਲਈ ਨਹੀਂ ਹੈ, ਪੂਰੇ ਦੇਸ਼ ਲਈ ਮਾਣ ਦੀ ਗੱਲ ਹੈ, ਕਿਉਂਕਿ ਲਗਾਤਾਰ ਸੈਕੰਡ ਟਾਈਮ। ਇਹ ਠੀਕ ਹੈ ਵੀ ਅਸੀਂ ਆਸ ਵੱਧ ਕਰਦੇ ਆ ਵੀ ਪਿਛਲੀ ਵਾਰੀ ਸਾਨੂੰ ਜਿਹੜਾ ਮੈਡਲ ਤੀਜੇ ਨੰਬਰ ਦਾ ਸੀ, ਇਸ ਵਾਰੀ ਅਸੀਂ ਦੂਜੇ ਜਾਂ ਪਹਿਲੇ ਦਾ ਚਾਹੁੰਦੇ ਸੀ, ਪਰ ਜਿਹੜੇ ਬੱਚੇ ਆ ਉਹਨਾਂ ਨੇ ਬਹੁਤ ਵਧੀਆ ਖੇਡੇ ਹੈਗੇ ਔਰ ਜਿਹੜਾ ਪੰਜਾਬ ਦਾ ਨਾਂ ਉੱਚਾ ਕੀਤਾ, ਦੇਸ਼ ਦਾ ਨਾਂ ਉੱਚਾ। ਦੇਖੋ, ਇਹ ਠੀਕ ਆ, ਪਾਲਿਸੀ ਹੈਗੀ ਆ, but at the same time ਸਾਨੂੰ ਥੱਲੇ ਗਰਾਊਂਡ ਲੈਵਲ ਤੇ ਹੋਰ ਕੰਮ ਕਰਨ ਦੀ ਜ਼ਰੂਰਤ ਹੈ ਜੀ, ਕਿਉਂਕਿ ਕੱਲਾ ਸਪੋਰਟਸ ਜਿਹੜੀ ਆ ਉਹ ਸਿਰਫ ਮੈਡਲ ਨਹੀਂ ਦਵਾਉਂਦੀ, ਇੱਕ ਚੰਗੇ ਇਨਸਾਨ ਵੀ ਬਣਾਉਂਦੀ ਹੈ, ਇੱਕ ਹੈਲਦੀ ਨੇਸ਼ਨ ਬਿਲਡ ਅਪ ਹੁੰਦਾ।
ਇੱਕ ਸਮਾਜ ਦੇ ਵਿੱਚ ਰਹਿਣਾ ਸਿਖਾਉਂਦੀ ਆ ਇਹ ਜਿਹੜੀ ਸਪੋਰਟਸ ਹੈਗੀ ਆ। ਸੋ ਮੈਨੂੰ ਲੱਗਦਾ ਥੱਲੜੇ ਪਾਸੇ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈ, ਤਾਂ ਕਿ ਜਿਹੜਾ ਪੰਜਾਬ ਕਿਤੇ ਨਸ਼ਿਆਂ ਦੀ ਦਲਦਲ ਦੇ ਵਿੱਚ ਫਸਿਆ ਆ, ਉਹਦਾ ਸਿਰਫ ਇੱਕੋ ਇੱਕ ਰੈਮਡੀ ਆ ਕਿ ਅਸੀਂ ਸਪੋਰਟਸ ਨੂੰ ਜਿੰਨਾ ਵੀ ਵਧਾਵਾ ਦੇ ਸਕੀਏ ਉਨਾ ਹੀ ਘੱਟ ਹੈ। ਸੋ ਮੈਨੂੰ ਲੱਗਦਾ ਉਹਦੇ ਲਈ ਸਾਨੂੰ ਸਾਰਿਆਂ ਨੂੰ ਉਪਰਾਲੇ ਕਰਨੇ ਚਾਹੀਦੇ, ਔਰ ਖਾਸ ਕਰਕੇ ਜਿਹੜੀ ਸਰਕਾਰ ਅੱਜ ਹੈਗੀ ਆ, ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰੂੰਗਾ, ਕਿਉਂਕਿ ਭਗਵੰਤ ਮਾਨ ਦੀ ਸੋਚ ਇੱਧਰ ਨੂੰ ਹੈਗੀ ਆ, ਲੇਕਿਨ ਕੰਮ ਸੱਚੀ ਗੱਲ ਆ ਨਹੀਂ ਹੋ ਰਿਹਾ। ਅਸੀਂ ਤਾਂ ਅਪੀਲ ਕਰਾਂਗੇ ਵੀ ਤੁਸੀਂ ਵੀ ਤਕੜੇ ਹੋ ਕੇ ਜਿਹੜਾ ਸਕੂਲ ਲੈਵਲ ਤੇ, ਕਾਲਜ ਲੈਵਲ ਤੇ, ਤਾਂ ਕਿ ਬੱਚਿਆਂ ਨੂੰ ਆਪਾਂ ਵੱਧ ਤੋਂ ਵੱਧ ਸਪੋਰਟਸ ਨਾਲ ਜੋੜੀਏ, ਕਿਉਂਕਿ ਜੇ ਕਮ ਸੇ ਕਮ ਜੇ ਓਲੰਪੀਅਨ ਨਹੀਂ ਬਣਨਗੇ, ਮੈਡਲਿਸਟ ਨਹੀਂ ਬਣਨਗੇ, ਲੇਕਿਨ ਹੈਲਦੀ ਇਨਸਾਨ ਬਣਨਗੇ ਜਿਹੜੇ ਦੇਸ਼ ਨੂੰ ਬਿਲਡ ਅਪ ਕਰਨ ਲਈ ਜਿਹੜਾ ਅੱਗੇ ਵੱਧ ਕੇ ਕੰਮ ਕਰਨਗੇ। ਨਹੀਂ, ਦੇਖੋ, ਲੌਂਗ ਟਰਮ ਇਹ ਜਿਹੜੇ ਅੱਜ ਪਲੇਅਰ ਬਣੇ ਆ ਨਾ, ਇਹ ਪਿਛਲੇ ਪੰਦਰਾਂ ਵੀਹ ਸਾਲ ਦੀ ਮਿਹਨਤ ਆ, ਇਹ ਅੱਜ ਨਹੀਂ ਹੈਗੀ। ਆਪਾਂ ਨੂੰ ਕਈ ਵਾਰੀ ਦਿਸਦਾ ਹੈਗਾ, ਅੱਛਾ, ਕਈ ਵਾਰੀ ਮੀਡੀਆ ਵੀ ਇਦਾਂ ਦੀ ਗੱਲ ਕਰਨ ਲੱਗ ਪੈਂਦਾ ਤੇ, ਲੇਕਿਨ ਇਹ ਪਿਛਲੇ ਪੰਦਰਾਂ ਅਠਾਰਾਂ ਸਾਲਾਂ ਦੀ ਮਿਹਨਤ ਹੈ, ਉਹਦੇ ਚੋਂ ਇਹ ਕੰਮ ਕਰਕੇ ਅੱਗੇ ਵਧੇ ਹੈਗੇ।